ਨਿਬੇੜ ਲੈਂਦੀ ਆ। ਤੂੰ 12 ਵਜੇ ਤੱਕ ਬਹਿ ਮੰਜੇ ਤੇ ਸੁੱਤੀ ਰਹਿੰਦੀ ਬਾਹਾਂ ਖਿਲਾਰ ਕੇ। ਉਹੋ ਜਿਹਾ ਮੇਰਾ ਪੁੱਤ।
ਸੁੱਤੀ ਰਹਿੰਦੀ ਜਿਹੜੀ ਮੈਂ ਬਾਹਾਂ ਖਿਲਾਰ ਕੇ। ਆ ਕੰਮ ਕੌਣ ਕਰਕੇ ਜਾਂਦਾ? ਤੁਹਾਡੀ ਕੁੜੀ ਨਹੀਂ ਆਉਂਦੀ ਕਰਨ ਵਾਸਤੇ?
ਹਾਂ, ਮੇਰੀ ਕੁੜੀ ਨਹੀਂ ਆਂਦੀ। ਉਹੋ ਜਿਹਾ ਮੇਰਾ ਪੁੱਤ ਜਿਹੜਾ ਤੈਨੂੰ ਨਾਲ ਲੰਮੇ ਪਾ ਛੱਡਦਾ, ਠਾਵੇ ਉਹਨੂੰ, ਹੈਂ, ਠਾ ਕੇ ਕਵੇ ਉਹਨੂੰ ਕਿ ਤੜਕੇ ਉੱਠ, ਮੇਰੀ ਮਾਂ ਨੂੰ ਵੇਖ ਜਾ ਕੇ।
ਹਾਂ ਹਾਂ, ਤੁਹਾਨੂੰ ਤੇ ਇਹੋ ਹੀ ਸਾੜਾ ਵਾ, ਦੋਵੇਂ ਜਾਣੇ ਆਪਾਂ ਬਹਿ ਕਿੱਥੇ ਜਾਂਦੇ ਆ, ਤੁਹਾਨੂੰ ਤੇ ਅੱਗ ਹੀ ਲੱਗ ਜਾਂਦੀ ਆ।
ਹਾਂ, ਕਿਉਂ, ਮੈਨੂੰ ਕਾਹਦੀ ਅੱਗ ਲੱਗੇ?
ਉਹ ਤੇ ਤੁਹਾਡੀ ਸ਼ਕਲ ਤੇ ਹੀ ਲੱਗਦਾ ਤੁਹਾਨੂੰ ਕਾਹਦੀ ਅੱਗ ਲੱਗੇ।
ਆਹੋ, ਕੰਮ ਕਰਨਾ ਪੈਂਦਾ, ਨੂੰਹ ਧੀ ਦਾ ਕੰਮ ਹੈ, ਰਾਤ ਨੂੰ ਸਾਰਾ ਖਲਾਰਾ ਚੁੱਕ ਕੇ ਸੌਵੇਂ।
ਤੇ ਸੱਸ ਦਾ ਕੰਮ ਆ ਤੇ ਦੁੱਗਣਾ ਖਲਾਰਾ ਮਾਰੇ। ਉਹ ਮੈਨੂੰ ਸਾਰਾ ਤੁਹਾਡੀ ਚਲਾਕੀ ਦਾ ਪਤਾ, ਜਿਹੜੀ ਟੋਕਰੀ ਤੁਸੀਂ ਸੁੱਟੀ ਹੋਣੀ।
ਉਹ ਜਾ ਕੰਮ ਕਰਨੀ ਜਾ ਕੇ, ਮੈਨੂੰ ਆਪਣੀ ਮਾਂ ਵਰਗੀ ਸਮਝੀ ਆਈ ਜਾਣਾ ਹੀ।
ਹੈਂ? ਮੇਰੀ ਮਾਂ ਦੇ ਨਾ ਜਾਓ। ਮਾਂ ਬੜੀ ਚੰਗੀ ਹੈ ਤੁਹਾਡੇ ਕੋਲੋਂ।
ਕੀ ਚੰਗੀ ਤੇਰੀ ਮਾਂ? ਮਿੰਟ ਬਾਅਦ ਮੈਨੂੰ ਕਹਿੰਦੀ ਮੇਰੀ ਮਾਂ ਚੰਗੀ, ਮੈਂ ਮਾੜੀ ਆ? ਤੇਰੇ ਕਹਿਣ ਦਾ ਮਤਲਬ ਮੈਂ ਮਾੜੀ, ਤੇਰੀ ਮਾਂ ਚੰਗੀ ਹੋ ਗਈ ਆ।
ਤੇ ਹੋਰ ਕੀ, ਮਾਂ ਨਾ ਮਾਂ ਹੀ ਹੁੰਦੀ ਤੇ ਸੱਸ ਸੱਸ ਹੀ ਹੁੰਦੀ।
ਸਾਸੀ ਹੁੰਦੀ।
ਨਹੀਂ ਜਸਵੀਰ, ਆਈ ਹੁਣ ਬਹਿ ਜਾ ਮੇਰੇ ਕੋਲ, ਆ ਇੱਧਰ ਜਰਾ।
ਹਾਂਜੀ।
ਤੇਰੇ ਕੰਮ ਹੀ ਨਹੀਂ ਮੁੱਕਦੇ, ਕੱਲੀ ਉਹ ਲੱਗੀ ਰਹਿਨੀ ਐ। ਨੀ ਗੱਲ ਸੁਣ, ਮੈਂ ਤੇਰੇ ਵੱਲ ਇੰਨੇ ਸਾਲਾਂ ਬਾਅਦ ਆਈ ਆ ਤੇ ਤੇਰੀ ਨੂੰਹ ਦਾ ਇਹੀ ਹਾਲ ਹੈ।
ਉੱਠਦੀ ਨਹੀਂ।
ਇੱਕ ਇੱਕ ਵੱਜ ਗਿਆ ਤੇ ਦੇਹ ਤੱਕ ਸੁੱਤੀ ਨਹੀਂ ਉੱਠਦੀ, ਥੱਲੇ ਨਹੀਂ ਉਤਰਦੀ, ਆਪਣੀ ਸ਼ਕਲ ਹੀ ਨਹੀਂ ਦਿਖਾਉਂਦੀ ਆ ਕੇ। ਘਰ ਕੋਈ ਆਇਆ ਗਿਆ ਉਹਦੇ ਵੱਲ ਤੇ ਵੇਖੀਏ।
ਨਹੀਂ, ਖਲੋ ਜਾ।
ਨਹੀਂ, ਅੱਗੋਂ ਪਿੱਛੋਂ ਨਾ ਉੱਠੇ ਭਾਵੇਂ, ਪਰ ਕਮ ਸੇ ਕਮ ਆਏ ਗਏ ਤੇ ਉਹਨੂੰ ਤੇ ਦੇਖੇ ਨਾ, ਉਹਦੇ ਸਾਹਮਣੇ ਤੇ ਉੱਠਣਾ ਚਾਹੀਦਾ ਨਾ।
ਨੀ ਭੈਣਾ, ਚੰਗੀ ਤੂੰ ਮੇਰੀ ਜਠਾਣੀ ਆ ਜਿਹੜੀ ਕਹਿੰਦੀ ਅੱਗੋਂ ਪਿੱਛੋਂ ਉੱਠੇ ਹੈ।
ਨਹੀਂ।
ਤੇ ਮੇਰੇ ਸਾਹਮਣੇ ਉੱਠੇ ਕਿਉਂ? ਅੱਗੋਂ ਪਿੱਛੋਂ ਕਿਉਂ ਨਾ ਉੱਠੇ? ਅੱਗੋਂ ਪਿੱਛੋਂ ਵੀ ਉੱਠਣਾ ਜਾਣਾ ਹੀ।
ਉੱਠਣਾ ਤੇ ਚਾਹੀਦਾ ਹੀ ਹੈ, ਪਰ ਇਹ ਤੇ ਦੇਖੇ ਨਾ ਕਿ ਘਰ ਤਾਈ ਆਈ ਤੇ ਕਮ ਸੇ ਕਮ ਮੈਂ ਤਾਂ ਹੁਣ ਤੇ ਉੱਠਾਂ, ਕੋਈ ਆ ਕੇ ਸੱਸ ਨਾਲ ਕੋਈ ਕੰਮ ਕਾਰ ਕਰਾਵਾਂ।
ਨੀ ਭੈਣਾ, ਆ ਤੂੰ ਹੀ ਸਮਝਾ ਲਈ। ਆ ਜਦੋਂ ਦੀ ਵਿਆਹੀ ਆਈ ਹੈ ਨਾ, ਮੈਂ ਤਾਂ ਇੱਕੋ ਹੀ ਰੋਣਾ ਰੋਨੀ ਆ, ਨੀ ਉੱਠ ਜਾ, ਨੀ ਉੱਠ ਜਾ, ਨੀ ਉੱਠ ਜਾ, ਨੀ ਉੱਠ ਜਾ। ਆ ਵੇਖ ਲਾ, ਪਤਾ ਨਹੀਂ ਕੰਨਾਂ 'ਚ ਰੂੰ ਦੇ ਕੇ ਸੌਂਦੀ ਉੱਠਦੀ ਨਹੀਂ ਹੈਗੀ।
ਹਾਂ, ਰੂਹ ਹੀ ਦੇ ਕੇ ਸੌਂ ਗਈ। ਕਿ ਨੀਂਦਰ ਦੀਆਂ ਗੋਲੀਆਂ ਤੇ ਨਹੀਂ ਖਵਾ ਦਿੰਦਾ ਗੋਲਡੀ ਉਹਨੂੰ?
ਹਾਂ, ਨੀ ਗੋਲੀਆਂ, ਮੈਂ ਤੇ ਕਹਿੰਦੀ ਗੋਲੀਆਂ ਤੇ ਖਾਧੀਆਂ ਮੇਰੇ ਪੁੱਤ ਨੇ। ਤੈਨੂੰ ਮੈਂ ਕੀ ਦੱਸਾਂ, ਤੂੰ ਵੀ ਇੱਥੋਂ ਛੱਡ ਕੇ ਤੇ ਜਾ ਕੇ ਚੰਡੀਗੜ੍ਹ ਜਾ ਕੇ ਬਹਿ ਗਈ ਆ। ਮੈਨੂੰ ਕਿਤੇ ਪੁੱਛ ਕੇ ਵੇਖ, ਕਿਤੇ ਉੱਠਦੀ ਨਹੀਂ। ਮੈਂ ਤਾਂ ਕਲਪਦੀ ਰਹਿੰਦੀ ਆ। ਖਲੋ ਜਾ, ਇਸ ਤਰ੍ਹਾਂ ਨਹੀਂ ਇਹਨੇ ਉੱਠਣਾ। ਪਰੇ ਹੋ ਜਾ, ਪਰੇ ਹੋ ਜਰਾ, ਵੇਖੀ ਉੱਠਦੀ। ਵੇਖੀ ਭੈਣ ਜੀ, ਅੱਜ ਇਹਨੂੰ ਮੈਂ ਠਾ ਕੇ ਰਹਿਣਾ।
ਉਠਾ ਉਠਾ।
ਮੈਂ ਕਿਹਾ ਤੂੰ ਫਿਕਰ ਨਾ ਕਰ, ਇਹਨੇ ਹੱਦ ਹੀ ਕਰਤੀ ਆ ਇਹਨੇ।
ਸਵੇਰ ਦੀ ਵੇਖਣ ਕੱਲੀ ਤੂੰ ਲੱਗੀ ਕੰਮ ਕਰ, ਹੱਦੀ ਇਹਨੂੰ ਸ਼ਰਮ ਹੀ ਕੋਈ ਨਹੀਂ।
ਨਹੀਂ ਨਹੀਂ, ਮੈਂ ਤਾਂ ਕਲਪ ਕਲਪ ਕੇ ਥੱਕ ਗਈ ਆ ਕਿ ਉੱਠ ਜਾ ਛੇਤੀ, ਉੱਠ ਜਾ ਛੇਤੀ, ਉੱਠਦੀ ਨਹੀਂ। ਇਹਨੂੰ ਤਾਂ ਕੋਈ ਸ਼ਰਮ ਨਹੀਂ। ਤੇ ਨਾਲ ਮੁੰਡਾ ਮੇਰਾ ਇਹੋ ਜਿਹਾ ਜਿਹੜਾ ਨਾਲ ਲੈ ਕੇ ਪਿਆ ਰਹਿੰਦਾ ਹੀ ਹੈ, ਠਾਂਦਾ ਹੀ।
ਸਵੇਰ ਦੇ ਨਾਸ਼ਤੇ ਤੂੰ ਬਣਾਵੇਂ, ਦੁਪਹਿਰ ਦੀਆਂ ਸਬਜ਼ੀਆਂ ਤੂੰ ਬਣਾਏ, ਇਹਨੇ ਕੀ ਕਰਨਾ ਮੈਂ ਦੱਸ।
ਨਹੀਂ, ਤੂੰ ਚੁੱਪ ਕਰ। ਨਹੀਂ, ਉੱਠ ਜਾ, ਉੱਠ ਜਾ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੇ? ਹਾਂ, ਮੈਂ ਤਾਂ ਵਧੀਆ ਹੈ। ਕੀ ਕਿਹਾ ਭੈਣ ਜੀ? ਹੈ? ਨਹੀਂ ਨਹੀਂ, ਮੈਂ ਹਜੇ ਭੈਣ ਜੀ ਨੂੰ 4 ਦਿਨ ਆਪਣੇ ਕੋਲ ਰੱਖਣਾ ਹੈਗਾ। ਚੰਗਾ, ਹਾਂ ਹਾਂ। ਇਹਨੇ ਸੁਧਰਨਾ ਨਹੀਂ ਹੈਗਾ। ਮੈਨੂੰ ਲੱਗਦਾ ਹੈ ਉਹ ਪੁਰਾਣੀ ਆਪਣੀ ਕਾਰਵਾਈ ਮੈਨੂੰ ਕਰਨੀ ਪੈਣੀ ਹੈ।
ਤੂੰ ਚੁੱਪ ਕਰ ਨੀ, ਤੂੰ ਨਾ ਬੋਲ। ਪਤਾ ਨਹੀਂ ਕੁਰਸੀਆਂ ਨੂੰ ਕੀ ਗੱਲ ਆ, ਕੁਰਸੀਆਂ ਨੂੰ ਕੀ ਗੱਲ ਆ। ਢੀਠ ਆ, ਹਜੇ ਤੱਕ ਉੱਠੇ ਨਹੀਂ ਹੈਗੇ। ਉੱਠ ਗਿਆ ਮੇਰਾ ਪੁੱਤ? ਕੀ ਹੋਇਆ?
ਮੈਂ ਤੇ ਉੱਠ ਗਿਆ ਵਾਂ।
ਹਾਂ,
ਮੈਨੂੰ ਪਤਾ ਕੀ ਹੋਣ ਡਿਆ, ਕਿਉਂ ਹੋਣ ਡਿਆ, ਮੈਨੂੰ ਸਭ ਪਤਾ ਵਾ। ਹਾਂ,
ਕੀ ਹੋਣ ਡਿਆ? ਉਹ ਕੁਝ ਨਹੀਂ, ਤੇਰੀ ਤਾਈ ਆਈ ਨਾ, ਮੈਂ ਕਿਹਾ ਘਰ ਦੀ ਥੋੜੀ ਸਫਾਈ ਸਫਾਈ ਕਰ ਲਵਾਂ।
ਤੇ ਤਾਈ ਤੇ ਆਈ ਆ ਤੇ ਠਾ ਠਾ ਕਾਦੀ ਲਾ ਛੱਡੀ ਤਾਈ ਆਈ ਤੇ?
ਉਹ ਠਾਠਾ, ਹਾਏ ਹਾਏ, ਤੈਨੂੰ ਨਹੀਂ ਪਤਾ?
ਹਾਂ ਹੂੰ, ਪਟਾਕੇ ਚੱਲਣ ਡੇ?
ਲੈ ਆ ਕੌਂਸਲਰ ਦੀਆਂ ਸੀਟਾਂ ਨੀ ਕਿੰਨੇ ਜਣੇ ਕਾਂਗਰਸ ਜਿੱਤ ਗਈ ਆ, ਹੈਨਾ?
ਹਾਂ,
ਉਹ ਪਟਾਕੇ ਪਟੂਕੇ ਚੱਲਣ ਡਏ, ਉਹ ਵੇ ਢੋਲ ਵੀ ਵੱਜ ਪਿਆ, ਮੈਂ ਨੱਚਣਾ ਜਾ ਕੇ।
ਪਤਾ ਨਹੀਂ ਇਸ ਤਰ੍ਹਾਂ ਦੀ ਆਵਾਜ਼ਾਂ ਆਉਣ ਡੀਆਂ ਸੀਗੀਆਂ।
ਇਸ ਤਰ੍ਹਾਂ ਦੀਆਂ ਆਵਾਜ਼ਾਂ ਨਾ ਪੁੱਤ, ਵੇਖ ਮੇਰੀ ਗੱਲ ਸੁਣ, ਮੈਂ ਕੁਰਸੀ ਤੈਨੂੰ ਪਤਾ
ਹੂੰ, ਤੇ ਬਾਕੀ ਇਹ ਕੁਰਸੀ ਦੀ ਤੇ ਥਾਂ ਹੀ ਨਹੀਂ ਹੈਗੀ ਇੱਥੇ, ਕੁਰਸੀ ਕੀ ਕਰਦੀ?
ਹੈ ਕੁਰਸੀ ਕੀ ਕਰਦੀ ਆ? ਮੈਂ ਤਾਂ ਪੁੱਤ ਜਦੋਂ ਤੁਸੀਂ ਸੁੱਤੇ ਹੁੰਦੇ ਜੇ ਨਾ, ਧਰਮ ਨਾਲ ਸੱਚੀ ਮੈਂ ਕਿਤੇ ਭਾਂਡੇ ਨਾਲ ਭਾਂਡਾ ਨਹੀਂ ਵੱਜਣ ਦਿੰਦੀ।
ਡਰਾਮੇ ਜੇ ਨਾ ਕਰੀ ਜਾਓ।
ਨਾ ਪੁੱਤ, ਮੇਰਾ ਛਿੰਦਾ ਪੁੱਤ, ਮੈਂ ਤਾਂ ਕੁਰਸੀ ਇੰਜ ਚੁੱਕਦੀ ਆ ਤੇ ਇੰਜ ਕਰਕੇ ਨਾ ਮੇਰੇ ਹੱਥ, ਨਾ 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 ਨਾ, ਮੇਰੇ
ਹਾਂ, ਇੰਜ ਕਰਦੀ ਆ। ਸੱਚੀ ਗੱਲ ਨਿਕਲ ਆਈ ਨਾ, ਮੈਂ ਇੰਜ ਚੁੱਕਦੀ ਆ ਤੇ ਇੰਜ ਕਰਦੀ ਆ ਮੈਂ।
ਨਹੀਂ ਪੁੱਤਰ, ਕੁਰਸੀ ਨਾ ਅਸਲ 'ਚ ਮੇਰੇ ਨਾ ਹੱਥੋਂ ਤਿਲਕ ਗਈ ਸੀ। ਗੱਲ ਸੁਣ ਪੁੱਤ, ਤੇਰੀ ਮਾਂ ਇਸ ਤਰ੍ਹਾਂ ਕਰ ਸਕਦੀ ਆ? ਆ ਤੇਰੀ ਤਾਈ ਮੈਨੂੰ ਗੱਲਾਂ ਕਰਨ ਡਈ ਆ।
ਕਰ ਸਕਦੀ ਆ,
ਤੈਨੂੰ ਮੇਰੇ ਤੇ ਯਕੀਨ ਨਹੀਂ?
ਪੂਰਾ ਯਕੀਨ ਹੈ ਕਿ ਕਰ ਸਕਦੀ ਆ।
ਮਰ ਜਾਣਾ ਨਾ ਹੋਵੇ ਤਾਂ ਕਰ ਸਕਦੀ ਆ। ਇਹ ਭੈਣ ਜੀ।
ਇਹ ਨਾ ਸੁਧਰੀ, ਇਹਦਾ ਉਹੀ ਕੰਮ ਆ ਕਿ ਕਿਤੇ ਮੈਂ ਸੋ ਕਿਉਂ ਗਈ ਆ। ਹਮੇਸ਼ਾ ਹੀ ਨਾ ਇਹਦੀ ਸਵੇਰੇ ਲੇਟ ਉਠਣ ਤੋਂ ਲੜਾਈ ਮੇਰੇ ਨਾਲ ਹੁੰਦੀ ਰਹਿੰਦੀ ਆ। ਜਾਣ ਕੇ ਭੰਨਣ ਦੀ ਆ ਕੁਰਸੀਆਂ, ਮੈਨੂੰ ਸਭ ਪਤਾ ਵਾ। ਜੇ ਇਸ ਤਰ੍ਹਾਂ ਕਰਨ ਦੀ ਜਿਵੇਂ ਮੈਨੂੰ ਕੁਛ ਪਤਾ ਹੀ ਨਹੀਂ ਆ। ਮੈਂ ਪੁੱਤ ਇਸ ਤਰ੍ਹਾਂ ਚੁੱਕੀ ਤੇ ਇਸ ਤਰ੍ਹਾਂ ਸੁੱਟ ਦਿੱਤੀ। ਕਿੱਡੀ ਸ਼ੈਤਾਨ ਆ ਹੈ ਕਿ ਨਾ ਨਾ ਤੁਹਾਡੀ ਨੀਂਦ ਨਾ ਖਰਾਬ ਹੋ ਜੇ। ਮੈਂ ਤੇ ਬੋਲਦੀ ਨਹੀਂ, ਉਹ ਐਡਾ ਫੋਨ ਲਾ ਲਾ ਕੇ ਕੌਣ ਬੋਲਦਾ ਵਾ। ਆਈ ਵੱਡੀ ਚਤਰੋ ਜੀ, ਮੈਂ ਵੀ ਵੇਖਦੀ ਆ।
ਤੁਸੀਂ ਆਏ ਜੇ, ਕੋਈ ਅਕਲ ਹੀ ਦੇ ਜੋ ਮੰਮੀ ਨੂੰ। ਆ ਵੇਖ ਲੋ, ਰੋਜ਼ ਕਿਤਨਾ ਲੜਾਈ ਆ।
Oh my God.
ਇਸ ਤਰ੍ਹਾਂ ਇੰਨਾ ਕੁੱਕੜ ਨਹੀਂ ਲੜਦੇ ਜਿੰਨਾ ਇਹ ਲੜਦੇ ਆ, ਤੇ ਨਜਾਇਜ਼ ਨਜਾਇਜ਼।
ਪਰ ਮੈਂ ਨਾ ਵੇਖ ਕੇ ਹੈਰਾਨ ਹੋਣ ਡਈ ਹਾਂ ਕਿ ਹੁੰਦਾ ਕੀ ਪਿਆ ਵਾ ਹਰ ਰੋਜ਼। ਪਰ ਕਾਕਾ, ਤੂੰ ਵੀ ਤੇ ਸਮਝ ਕਰ, ਉਹਨੂੰ ਉਠਾਇਆ ਕਰ ਸਵੇਰੇ।
ਉਹ ਇਹਨਾਂ ਨੇ ਆਪ ਹੀ ਉਹਨੂੰ ਕਹਿੰਦੇ ਆ, ਹੁਣ ਇਹ ਕੁਛ ਕਰੀ ਜਾਂਦੇ ਆ ਨਾ, ਤੇ ਜਦੋਂ ਉਹ ਬਾਹਰ ਆ ਗਈ ਨਾ, ਤੇ ਮੰਮੀ ਨੇ ਦੱਸਿਆ ਕੀ ਕਹਿਣਾ, ਪੁੱਤ ਸਾਰਾ ਦਿਨ ਵੀ ਤੇ ਤੂੰ ਲੱਗੀ ਰਹਿੰਦੀ ਆ, ਕੋਈ ਗੱਲ ਨਹੀਂ, 10 ਮਿੰਟ ਜੇ ਲੇਟ ਹੋ ਜਾਨੀ ਕੋਈ ਗੱਲ ਨਹੀਂ।
ਹਾਂ। ਲੈ।
ਆਹ ਤੇ ਕਰਦੇ ਆ। ਹੁਣ ਤੁਸੀਂ ਵੇਖਣ ਡੇ ਜੇ ਕਿ ਜਾਣ ਬੁੱਝ ਕੇ ਕੁਰਸੀਆਂ ਭੰਨਣ ਡਏ ਆ।
ਆਹੋ।
ਇਹ ਕਿਹੜਾ ਕਿਸੇ ਨੂੰ ਸਮਝ ਨਹੀਂ ਆਉਣ ਡਈ।
ਆਹੋ, ਤੇਰੇ ਕਹਿਣ ਦਾ ਮਤਲਬ ਪਰੇ ਹੋ, ਤਾਈ ਨਾਲ ਜੁੜ ਕੇ ਬਹਿ। ਤੇਰੇ ਕਹਿਣ ਦਾ ਮਤਲਬ ਆ ਕਿ ਮੈਂ ਗਲਤ ਆ। ਆ ਵੇਖ ਲੈ ਨੀ ਭੈਣਾ, ਇਹ ਮੈਨੂੰ ਗਲਤ ਕਹਿਣ ਡਿਆ ਈ ਹੈ।
ਵੇ।
ਉਹਨੂੰ ਨਹੀਂ ਇਹਨੇ ਗਲਤ ਕਹਿਣਾ, ਮੇਰੀ ਗੱਲ ਸੁਣ ਲਾ, ਉਹਨੂੰ ਨਹੀਂ ਇਹਨੇ ਗਲਤ ਕਹਿਣਾ।
ਤਾਈ ਜੀ, ਝੂਠ ਨਾ ਮਾਰਿਓ।
ਤਾਈ ਹਾਏ, ਆ ਵੇਖ ਲਾ, ਕਹਿੰਦਾ ਤਾਈ ਜੀ ਝੂਠ ਨਾ ਮਾਰਿਓ।
ਗੱਲ
ਨੀ ਭੈਣਾ, ਆ ਤੇਰੇ ਹੱਥਾਂ 'ਚ ਹੀ ਜੰਮਿਆ ਪਲਿਆ, ਤੈਨੂੰ ਹੀ ਕਹਿੰਦਾ ਝੂਠ ਨਾ ਮਾਰਿਓ। ਆ ਵੇਖ ਲਾ, ਹੈਨਾ ਹੈ, ਵੇਖ ਕਿਤੇ ਹੈ।
ਗੱਲ ਨਹੀਂ ਹੋਣ ਦੇਣੀ, ਗੱਲ ਨਹੀਂ ਹੋਣ ਦੇਣੀ।
ਕਾਦੀ ਨੀ ਗੱਲ ਹੋਣ ਦੇਣੀ? ਕਾਦੀ ਗੱਲ ਨਹੀਂ ਹੋਣ ਦੇਣੀ?
ਇੱਕ ਮਿੰਟ ਮੰਮੀ, ਇੱਕ ਮਿੰਟ।
ਨਹੀਂ, ਤੂੰ ਮੇਰੀ ਗੱਲ ਸੁਣ, ਆ ਕੀ ਆ ਵੇਖ ਲੈ। ਨਹੀਂ ਆ ਉਹਨੂੰ ਨਾ ਪਤਾ ਕੀ ਆ ਤੇਰਾ ਪਤਾ ਕੀ ਚਾਹੀਦਾ ਤੈਨੂੰ? ਭੈਣ ਜੀ, ਜਨਾਨੀ ਨੂੰ ਠਾਵੇ, ਉਹਨੂੰ ਕਵੇ ਉੱਠ ਜਾ ਮਹਾਰਾਣੀ ਜੀ, ਉੱਠ ਜਾ ਮਹਾਰਾਣੀ ਜੀ। 4-4 ਵਜੇ ਤੱਕ ਤਾਂ ਫਿਲਮਾਂ ਵੇਂਦੇ ਰਹਿੰਦੇ ਆ।
ਆ ਜਿੰਨਾ ਮੰਮੀ ਰੌਲਾ ਪਾਉਂਦੇ ਆ ਨਾ, ਵੇਖ ਲਓ ਇਹਨਾਂ ਦੀ ਬੈਟਰੀ ਵੀ ਕਿਤੇ ਮੁੱਕਦੀ ਨਹੀਂ ਆ ਕਿ ਮੈਂ ਕਿਤੇ ਗਲੇ ਨੂੰ ਸਾਹ ਹੀ ਦੇ ਲਾਂ 10 ਮਿੰਟ ਨਾ।
ਆ ਵੇਖ ਲੈ ਨੀ ਭੈਣਾ, ਆ ਮੈਂ ਤੈਨੂੰ ਫੋਨ ਤੇ ਕੰਦੀ ਸੀ ਨਾ, ਨਹੀਂ ਆ ਜਾ, ਨਹੀਂ ਆ ਜਾ, ਰਹਿ ਜਾ ਮੇਰੇ ਕੋ। ਆ ਮੇਰਾ ਮੁੰਡਾ ਕਦੀ ਮੈਨੂੰ ਬੈਟਰੀ ਦੱਸਦਾ ਈ ਆ, ਕਦੀ ਮੈਨੂੰ ਢੋਲ ਦੱਸਦਾ ਆ। ਪਰਸੋਂ ਮੈਨੂੰ ਕਹਿਣ ਡਿਆ ਸੀ, ਉਹਨਾਂ ਢੋਲ ਨਹੀਂ ਵੱਜਦਾ ਜਿੰਨਾ ਤੇਰਾ ਸੰਘਾ ਵੱਜਦਾ। ਨਹੀਂ ਮਾਂ ਦੇ ਗਲੇ ਨੂੰ ਸੰਘਾ ਕੰਦਾ ਈ ਏ, ਨਹੀਂ ਸੰਘਾ ਕੰਦਾ ਈ ਏ। ਵੇਖ
ਤੁਹਾਡਾ ਸਿਰ ਨਹੀਂ ਪੀੜ ਹੋਣ ਡਿਆ ਇਹਨਾਂ ਦੀਆਂ ਇੰਨੀਆਂ ਗੱਲਾਂ ਸੁਣ ਕੇ? ਮੇਰਾ ਤੇ ਇੱਧਰ ਵੱਖਰੀ ਜਿਹੀ ਆਵਾਜ਼ ਵੱਜੀ ਜਾਂਦੀ ਕੰਨ 'ਚ।
ਨਹੀਂ ਕਾਕਾ, ਸਿਰ ਦਰਦ ਕੀ ਹੁੰਦਾ? ਕੁਰਸੀਆਂ ਦੀ ਦੀ ਗੱਲ ਹੈ, ਕੁਰਸੀ ਉਹਦੇ ਹੱਥੋਂ ਤਿਲਕ ਗਈ ਹੋਣੀ ਹੈ।
ਆ ਵੇਖ ਲਾ, ਆ ਮੇਰੀ
ਉਹਦੇ ਤੇ
ਮੈਂ ਤੇ ਇਹਨਾਂ ਦੇ ਬੋਲਣ ਦੀ ਗੱਲ ਕਰਨ ਡਿਆ, ਬੋਲੀ ਜਾਂਦੇ ਕਿਤੇ।
ਜਠਾਣੀ ਆ ਨਾ। ਲੈ ਦੱਸ ਨੀ ਭੈਣਾ, ਦੱਸ ਮੈਨੂੰ ਕਹੀ ਜਾਂਦਾ ਬੋਲੀ ਜਾਂਦੇ।
ਗੋਲਡੀ ਪੁੱਤਰ
ਆ ਇਸ ਤਰ੍ਹਾਂ ਕਰਿਓ ਮਾੜਾ ਜਿਹਾ।
ਆ ਲੈ ਫੜ, ਕਰ ਲੈ, ਕਰ ਲੈ, ਆ ਲੈ ਫੜ।
ਕੀ ਫਿੱਟ ਕੀਤਾ, ਕਿਹੜੀਆਂ ਵੱਖਰੀਆਂ ਨਾੜਾਂ ਪਵਾਈਆਂ ਜੇ ਗਲੇ 'ਚ ਜ਼ਿਆਦਾ ਬੋਲਣ ਵਾਲੀਆਂ।
ਆਹੋ ਪਵਾਈਆਂ ਹੀ। ਉਹ ਜਦੋਂ ਇਸ ਤਰ੍ਹਾਂ ਦੀਆਂ ਨੂੰਹਾਂ ਆਏ ਨਾ, ਨਾੜਾਂ ਆਪਣੇ ਆਪ ਹੀ ਵੱਖਰੀਆਂ ਪੁੰਗਰ ਪੰਦੀਆਂ ਐ, ਵੱਖਰੀਆਂ ਨਾੜਾਂ ਪਵਾਈਆਂ।
ਉਹ ਪੁੱਤਰ, ਤੂੰ ਵੀ ਸਮਝ ਕਰਿਆ ਕਰ, ਵੇਖ ਉਹਦੀ ਉਮਰ ਹੈ, ਇੰਨਾ ਕੰਮ ਕਰਦੀ ਹੈ, ਸਵੇਰ ਦੀ ਲੱਗੀ ਹੋਈ।
ਜਾ ਨੀ ਭੈਣਾ ਮੇਰੀ।
ਹਾਂ।
ਜੇ ਉਮਰ ਨਹੀਂ ਤੇ ਇਹਨਾਂ ਨੂੰ ਇਹ ਵੀ ਦੱਸੋ ਕਿ ਗਲੇ ਨੂੰ ਫਿਰ ਮਾੜੀ ਜੀ ਰੈਸਟ ਦੇ ਲੈਣ।
ਬੜਾ ਕੰਮ ਕਰਦੀ, ਮੈਂ ਤਾਂ ਤਰਸ ਆਉਂਦਾ ਵੀ।
ਨੀ ਭੈਣਾ, ਤੂੰ ਘੜੀ ਮੁੜੀ ਕੀ ਇੱਕੋ ਗੱਲ ਕਹੀ ਜਾਨੀ ਆ, ਉਮਰ ਵੇਖ, ਉਮਰ ਵੇਖ।
ਹਾਂ। ਹਾਂ। ਨਹੀਂ, ਉਮਰ ਵੇਖ, ਕੰਮ ਕਿੰਨਾ ਕਰਦੀ ਹੈ, ਤੈਨੂੰ ਵਹੁਟੀ ਨੂੰ ਚਾਹੀਦਾ ਕੰਮ ਕਰੇ ਉੱਠ ਕੇ।
ਆਹੋ।
ਉਮਰ ਤੇ ਵੇਖ ਹੀ ਵੇਖ, ਹਰ ਹਫਤੇ ਦੇ ਦੋ ਦੋ ਪੈਕਟ ਤੁਸੀਂ ਸਿਰ ਨੂੰ ਲਾ ਲੈਂਦੇ ਜੇ।
Oh my God.
ਨਾ ਭੈਣ ਜੀ, ਐਵੇਂ ਮਾਰਦਾ ਜੇ।
ਮੰਮੀ ਨੂੰ ਕਹੋ ਹਾਂ 10 ਦਿਨ ਨਾ ਹਾਂ ਕਰੇ ਡਾਈ ਤੇ ਵੇਖਿਓ ਹਾਂ, ਜੇ ਤੁਹਾਡੇ ਨਾਲੋਂ ਵੱਡੀ ਉਮਰ ਦੀ ਨਾ ਲੱਗੀ ਤੇ ਫੇਰ ਕਿਉਂ?
ਹਾਂ।
ਕੀ ਹੋਇਆ?
ਕੀ ਹੋਇਆ?
ਮੈਂ ਜਦੋਂ ਤੈਨੂੰ ਫੋਨ ਤੇ ਪੁੱਛਣੀ ਆ, ਨੀ ਜਸਵੀਰ ਤੇਰੇ ਵਾਲ ਬੜੇ ਹੀ ਸੋਹਣੇ ਆ, ਤੇ ਤੂੰ ਕਹਿੰਦੀ ਭੈਣ ਜੀ ਮੇਰੇ ਨੈਚੁਰਲ ਵਾਲ ਹੈਗੇ ਐ।
ਹੈ ਨਾ, ਉਹ ਡਾਈ ਥੋੜਾ ਮੈਂ ਲਾਨੀ, ਨੈਚੁਰਲ ਵਾਲ ਹੈਗੇ ਮੇਰੇ।
ਉਹ ਕਹਿੰਦਾ ਹਫਤੇ ਦੇ ਦੋ ਦੋ ਪੈਕਟ ਲਾਂਦੀ ਐ।
ਨਹੀਂ, ਪੈਕਟ ਮੈਂ ਤਾਂ ਕਦੀ ਲਾਏ ਨਹੀਂ। ਕਿਹੜੇ ਲਾਨੀ ਲਾਨੀ ਵੇ ਪੈਕਟ?
ਤੁਹਾਨੂੰ ਮੈਂ ਹੁਣੇ ਉੱਪਰੋਂ ਲਿਆ ਕੇ ਵਿਖਾਉਣਾ, ਜੇ 20 ਪੈਕਟ ਤੋਂ ਘੱਟ ਘਰ ਹੋਣਗੇ ਨਾ ਫੇਰ ਕਿਉਂ?
ਮਰ ਜੜਾ ਨਾ ਹੋਵੇ ਤਾਂ ਮਜ਼ਾਕ ਕਰਦਾ ਤਾਈ ਨਾਲ।
ਅੱਛਾ ਗੋਲਡੀ, ਮੈਨੂੰ ਇੱਕ ਹੋਰ ਗੱਲ ਦੱਸ, ਇਹਦੇ ਚਿਹਰੇ ਦੀ ਚਮਕ ਬੜੀ ਓ। ਇਹ ਮੈਨੂੰ ਕਹਿੰਦੀ ਮੈਂ ਸਰੋਂ ਤੇਲ ਲਾਨੀ ਆ।
ਹਾਂ ਹਾਂ, ਹੈ ਨਾ ਪੁੱਤ?
ਇਹ ਸਰੋਂ ਤੇਲ ਲਾਂਦੀ ਹੈ? ਲੱਗਦਾ ਨਹੀਂ ਹੈ ਵੈਸੇ।
2000 ਰੁਪਈਆ ਹਰ ਸ਼ਨੀਵਾਰ ਲੈਣਾ ਵਾ ਪਾਰਲਰ 'ਚ ਜਾਣ ਦਾ, ਤੇ ਉੱਥੇ ਜਾ ਕੇ ਫੇਸ਼ਲਾਂ ਫੂਸ਼ਲਾਂ ਜੀਆਂ ਹੁੰਦੀਆਂ ਵਾ, ਇਹ ਉਹ ਚਮਕਿਆ।
ਅੱਛਾ।
ਅਜੇ ਸਵੇਰੇ ਕਹਿਣ ਡਏ ਸੀ, ਆਂਦੇ ਉਹ ਨਾ ਮੈਨੂੰ ਨਾ ਉੱਥੇ ਮਾਲ 'ਚ ਲੈ ਕੇ ਜਾਵੀਂ, ਉੱਥੇ ਨਾ ਲਾਲ ਡੱਬੀ ਵਾਲੀ ਕੋਈ ਵੈਸਲੀਨ ਆਉਂਦੀ ਆ, ਉਹ ਮੈਂ ਲੈ ਕੇ ਆਉਣੀ ਆ।
ਅੱਛਾ।
ਆਹੋ, ਮਾਂ ਦੇ ਪੈਸੇ ਤੈਨੂੰ ਚੁੱਭਦੇ ਆ, ਜਨਾਨੀ 4-4 ਹਜ਼ਾਰ ਲਾ ਕੇ ਆਂਦੀ, ਉਹ ਨਹੀਂ ਤੈਨੂੰ ਚੁੱਭਦਾ ਹੈ।
ਆਪ ਹੀ ਕਹੀ ਜਾਂਦੇ ਸੀਗੇ, ਆਂਦੇ ਮੈਂ ਵੇਖੀ ਪਤਾ ਨਹੀਂ 100 ਗ੍ਰਾਮ 900 ਰੁਪਈਏ ਦੀ ਕਿ ਕਿੰਨੇ ਦੀ, ਆਪ ਹੀ ਕਹਿਣ ਡਏ ਸੀਗੇ।
ਹਾਂ, ਉੱਠ ਤੇ ਪਿਆ ਹੀ ਆ ਕਾਕਾ, ਪੂੜੀਆਂ ਅੱਜ ਖਵਾ ਮਨ।
ਪੂੜੀਆਂ ਮੈਂ ਲੈ ਆਉਣਾ ਤਾਈ ਜੀ। ਤੇ ਮੰਮੀ ਮੇਰੀ ਗੱਲ ਸੁਣ ਲਓ, ਸਿਆਣੇ ਵਾਲਾ ਕੰਮ ਕਰਿਓ, ਹੁਣ ਕੁਰਸੀਆਂ ਨਾ ਭੰਨਿਓ, ਤੇ ਮੈਨੂੰ ਜਰਾ 2 ਘੰਟੇ ਹੁਣ ਸੌਂ ਲੈਣ ਦਿਓ।
ਤੇਰਾ ਨਹੀਂ ਬਾਂਦਰੀਏ ਜੀ ਉਰੇ ਆ। ਆਪਣੇ ਮੂੰਹ ਆਪਣੀਆਂ ਤਾਰੀਫਾਂ ਕਰਦੀ ਰਹਿੰਦੀ ਹਰ ਵੇਲੇ। ਭੈਣ ਜੀ ਮੇਰੇ ਨੈਚੁਰਲ ਵਾਲ ਹੈ, ਮੇਰੇ ਮੂੰਹ ਤੇ ਚਮਕ ਸਰੋਂ ਦੇ ਤੇਲ ਦੀ ਹੈ। ਸ਼ੁਦਾਈ ਮੈਨੂੰ ਬਣਾਉਂਦੀ ਰਹਿੰਦੀ ਹੈ। ਇਹ ਨਹੀਂ ਪਤਾ ਮੇਰੀ ਜਠਾਣੀ ਹੈਗੀ ਹੈ, ਵੱਡੀ ਤੇਰੀ ਭੈਣ ਆ। ਮੇਰੇ ਨਾਲ ਝੂਠ ਬੋਲਦਾ ਤੈਨੂੰ ਸ਼ਰਮ ਨਹੀਂ ਆਉਂਦੀ?
ਤੇ ਤੂੰ ਮੈਨੂੰ ਦੱਸਦੀ ਆ ਕਿ ਮੈਂ ਵੀ ਕਿਹੜੀ ਡਾਈ ਲਾਨੀ? ਤੂੰ ਵੀ ਤੇ ਮੈਨੂੰ ਕਰਨੀ ਆ, ਆਖੇ ਮੈਂ ਨਾ ਹਰੀ ਮੇਦੀ ਨਾ ਲੋਹੇ ਦੇ ਭਾਂਡੇ 'ਚ ਭਿਓ ਦਿੰਨੀ ਆ ਤੇ ਨੈਚੁਰਲ ਮੇਰੇ ਵਾਲ ਹੋ ਜਾਂਦੇ, ਤੇ ਮੈਂ ਕਿਉਂ ਦੱਸਾਂ? ਇਹ ਗੱਲਾਂ ਕਰਦੀ ਐ।
ਜਸਵੀਰ, ਤੂੰ ਤਾਂ ਬਹੁਤ ਹੀ ਚਲਾਕ ਹੋ ਗਈ ਹੈ।
ਤੇਰੇ ਨਾਲੋਂ ਚੁੱਪ ਕਰ। ਆ ਗਈ ਪੀਟੀ ਊਸ਼ਾ, ਉਧਰ ਵੇਖ, ਬੂਟ ਵੇਖ, ਘਰੇ ਹੀ ਪਏ ਨੇ। ਪੀਟੀ ਊਸ਼ਾ ਆ ਗਈ।
ਓ।
ਵਾਕਈ ਤੇਰੀ ਧੀ ਆਈ, ਵੇਖ ਬੂਟ ਬਾਟ ਉਸ ਤਰ੍ਹਾਂ ਹੀ ਪਾਏ, ਉਸ ਤਰ੍ਹਾਂ ਹੀ ਤਿਆਰ ਹੋ ਕੇ ਆਈ।
ਨੀ ਮਾਰਾਂ ਤੇਰੇ ਮੈਂ ਗਿੱਟਿਆਂ ਤੇ ਹਾਕੀ, ਤੈਨੂੰ ਲੱਗ ਜੇ ਪਤਾ ਕਿਤੇ। ਹੈ ਤੈਨੂੰ ਪਤਾ ਨਹੀਂ ਲੱਗਦਾ ਤੇਰੀ ਤਾਈ ਸੱਸ ਘਰੇ ਆਈ ਆ ਕਿ ਟਾਈਮ ਨਾਲ ਉੱਠਣਾ। ਹੈ ਹੈ ਫਿਰ ਕੀ ਹੋਇਆ?
ਤੇ ਫਿਰ ਕੀ ਹੋਇਆ?
ਕੀ ਮਤਲਬ ਤੇਰਾ?
ਕੀ ਮਤਲਬ ਆ?
ਨਹੀਂ, ਕੀ ਮਤਲਬ ਤੇਰਾ? ਕੀ ਮਤਲਬ ਆ? ਆ ਵੇਖ ਲੈ ਤੂੰ, ਆ ਵੇਖ ਲੈ। ਹੈ ਕੀ ਵੇਖ?
ਉਹ ਕੀ ਵੇਖੇ? ਉਹਨਾਂ ਨੂੰ ਤੇ ਪਤਾ ਹੀ ਆ ਕੀ ਕੀ ਤੁਸੀਂ ਕਰਦੇ ਰਹੇ ਜੇ ਮੇਰੇ।
ਹਾਂ, ਮੈਂ ਕੀ ਕੀਤਾ ਮੈਂ ਤੇਰੇ ਨਾਲ? ਮੈਨੂੰ ਦੱਸ ਸੀ, ਕਿੱਥੋਂ ਸਿਰ ਤੇਰਾ ਪਾਟਾ, ਕਿੱਥੇ ਟਾਂਕੇ ਲੱਗੇ, ਵਿਖਾ ਮੈਨੂੰ। ਚੱਲ ਆ ਡਾਕਟਰ ਕੋਲ।
ਉਹ ਜਿਹੋ ਜਿਹੀਆਂ ਹਰਕਤਾਂ ਵਾ ਨਾ, ਉਹ ਟਾਂਕੇ ਲੱਗਣ ਤੋਂ ਘੱਟ ਵੀ ਨਹੀਂ ਆ।
ਹਰਕਤਾਂ ਮੈਨੂੰ ਆਖੇ ਹਲਕਾਏ ਕੁੱਤੇ ਨਾ ਵੱਢੇ, ਜਿਸ ਤਰ੍ਹਾਂ ਦੀਆਂ ਮੇਰੀਆਂ ਹਰਕਤਾਂ ਹੈਗੀਆਂ।
ਫਿਰ ਬੋਲਿਆ ਵੀ ਨਾ ਕਰੋ ਉਸ ਤਰ੍ਹਾਂ, ਜਿਸ ਤਰ੍ਹਾਂ ਬੋਲਦੇ ਤੇ ਇਸ ਤਰ੍ਹਾਂ ਜੇ ਸੱਚੀ ਹਲਕਾਏ ਕੁੱਤੇ ਨੇ ਵੱਢਿਆ ਹੁੰਦਾ ਵਾ।
ਹਾਂ, ਅੱਛਾ, ਹਾਂ, ਤੂੰ ਮੈਨੂੰ ਹਲਕਾ ਦੇ ਟੀਕੇ ਲਵਾ ਕੇ ਲੈ ਕੇ ਆਈ ਹੋਣੀ ਨਾ।
ਹਾਂ, ਉਹ ਗਈ ਸੀ ਲਵਾਉਣ ਵਾਸਤੇ, ਡਾਕਟਰ ਪਤਾ ਕੀ ਕਹਿੰਦੇ? ਉਹ ਆਂਦੇ ਏਡੇ ਜ਼ਬਰਦਸਤ ਹਲਕਾਏ ਕੁੱਤੇ ਨੇ ਵੱਢਿਆ, ਇਹੋ ਜਿਹਾ ਟੀਕਾ ਨਹੀਂ ਬਣਿਆ ਜਿਹੜਾ ਤੁਹਾਡੀ ਸੱਸ ਨੂੰ ਲੱਗ ਜਾਵੇ।
ਨਹੀਂ ਪਰੇ ਹੋ, ਕੀ ਤੁਸੀਂ ਕਰਦੀ ਹੈ?
ਆ ਵੇਖ ਲਾ। ਹਾਂ, ਨਹੀਂ ਚੁੱਪ ਕਰ।
ਉਹ ਇੱਕ ਮਿੰਟ ਪਰੇ
ਹਲਕਾਏ ਕੁੱਤੇ ਕੁੱਤੇ
ਇਹਦਾ ਤੜਕੇ ਉੱਠਣ ਤੋਂ ਸਿਆਪਾ ਹੀ ਇਹਦਾ ਇਹੋ।
ਹੋਵੋ।
ਜਦੋਂ ਇਹਨੂੰ ਤੜਕੇ ਠਾਲੋ, ਇਹਨੇ ਕੁੱਤ ਖਾਣਾ ਇਹੋ ਹੀ ਕਰਨਾ ਕਿ ਇਹਨੇ ਇਹੋ ਘਰ ਚ ਕਲੇਸ਼ ਪਾਣਾ। ਤੜਕੇ ਨਾ ਉੱਠੀ ਕਿਤੇ, ਤੈਨੂੰ ਕੋਈ ਜਰਾ ਮਾਸਾ ਹੈ ਹੀ ਨਹੀਂ ਤੈਨੂੰ।
ਨਹੀਂ, ਉਹ ਮੈਂ ਤੜਕੇ ਉੱਠ ਕੇ ਕੀ ਕਰਨਾ? ਹੱਲ ਵਾਹਣਾ ਇੱਥੇ ਮੈਂ?
ਆਹੋ ਵਾਲਾ ਹੱਲ, ਜੇ ਹੱਲ ਵਾਹਣ ਜੋਗੀ ਹੈਗੀ ਤੂੰ ਤਾਂ ਕੜਛੀ ਮਾਰਨ ਜੋਗੀ ਨਹੀਂ ਹੈਗੀ, ਤੇ ਹੱਲ ਵਾਹਣ ਜੋਗੀ ਕਿੱਥੋਂ ਹੋ ਜਾਣਾ ਈ ਤੂੰ?
ਅੱਛਾ, ਕੰਮ ਕੌਣ ਕਰਦਾ ਫਿਰ ਘਰ ਦਾ? ਕੌਣ ਕਰਦਾ?
ਤੇਰੀ ਮਾਂ ਆਖੇ ਕਰਕੇ ਜਾਂਦੀ ਹੋਣੀ ਆ।
ਉਹ ਹੈਲੋ, ਮੇਰੀ ਮਾਂ ਦਾ ਨਾਮ ਨਹੀਂ ਲੈਣਾ, ਆਪਣੇ ਆਪ ਤੇ ਰਹੋ।
ਹਾਂ ਹਾਂ, ਤੂੰ ਵੀ ਆਪਣੇ ਆਪ 'ਚ ਹੀ ਰਹਿ।
ਹਾਂ,
ਹਾਂ, ਨਹੀਂ
ਨਹੀਂ ਪਰੇ ਹਟੋ, ਜਾਨ ਹੀ
ਉਹ ਤੁਸੀਂ ਪਿੱਛੇ ਹੋਵੋ।
ਤੂੰ ਚੁੱਪ ਕਰ।
ਖਾਣੀ ਹੈ।
ਉਹ ਜਾ
ਉਹ
ਉਹਨੇ
ਗਾ, ਚੁੱਪ ਕਰ।
ਜਾਓ।
ਸਵੇਰੇ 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 ਸ਼ੁਰੂ
ਉਹ ਇਹਨਾਂ
ਉਹ ਚੁੱਪ ਕਰ।
ਹੋ ਗਈ ਜਾਂਦੀ ਹੈ।
ਨੂੰ ਅਕਲ ਦੱਸੋ, ਮੇਰੀ ਮਾਂ ਦਾ ਨਾਮ ਨਹੀਂ ਲੈਣਾ।
ਉਹ ਚੱਲ, ਉਹਨੂੰ ਕੀ ਪੁੱਛਣ ਡਈ ਆ?
ਹਾਂ, ਇਹ ਆਪਣੀ ਇਹਨੂੰ ਦੱਸੋ, ਮੈਨੂੰ ਨਾ ਅਕਲ ਸਿਖਾਓ ਆਪਣੀ।
ਨਹੀਂ, ਤੂੰ ਕੀ ਪੁੱਛਣ, ਤੂੰ ਕੀ ਪੁੱਛਣ, ਕੀ ਦੱਸੇ ਮੈਨੂੰ? ਚੱਲ ਤੂੰ ਚੁੱਪ ਕਰ, ਸਾਡੇ ਘਰ 'ਚ ਮਸਲੇ, ਤੈਨੂੰ ਨਹੀਂ ਬੋਲਣ ਦੀ ਲੋੜ ਹੈ।
ਤੁਸੀਂ ਪਿੱਛੇ ਹੋ ਜਾਓ, ਜੇ ਜ਼ਿਆਦਾ ਹੀ ਹੈ ਨਾ ਇਹਨਾਂ ਨੂੰ ਕਹੋ ਆਪਣੀ ਧੀ ਨੂੰ ਅਕਲ ਸਿਖਾ ਕੇ ਵਿਖਾਓ ਫਿਰ।
ਤੈਨੂੰ ਤਕਲੀਫ ਤਾਂ ਤਦ ਹੀ ਹੁੰਦੀ ਹੈ ਨਾ ਕਿ ਤੈਨੂੰ ਤਕਲੀਫ ਤਾਂ ਤੈਨੂੰ ਮੈਂ ਤੜਕੇ ਠਾਨੀ ਆ।
ਕੀ ਕੀ?
ਹੈ ਉਹ ਤੇਰਾ ਤੇ ਵਸ ਨਹੀਂ ਚੱਲਿਆ, ਨਹੀਂ ਤਾਂ ਬਿਰਧ ਆਸ਼ਰਮ ਵਿੱਚ ਮੈਨੂੰ ਤੂੰ ਛੱਡ ਆਵੇਂ।
ਹਾਂ
ਹਾਂ, ਤੈਨੂੰ ਤੇ
ਹਾਂ, ਤੇਰੇ ਵਰਗੀ ਚੰਟ ਜਨਾਨੀ ਜਾਂਦੀ ਬ੍ਰਿਧ ਆਸ਼ਰਮ ਦੇ ਵਿੱਚ।
ਆਹੋ, ਤੂੰ ਲੈ ਕੇ ਚੱਲ ਨਾਲ ਇੱਕ ਕਮਰਾ ਨਾਲ ਦਾ। ਤੈਨੂੰ ਮੈਂ ਅੱਗੇ ਵੀ ਕਿਹਾ ਸੀ, ਨਾਲ ਦਾ ਕਮਰਾ ਤੇਰੀ ਮਾਂ ਦਾ ਹੋਊਗਾ, ਪੱਕੀ ਗੱਲ।
ਮੇਰੀ ਮਾਂ ਨੂੰ ਲੋੜ ਨਹੀਂ ਜਾਂਦੀ, ਉਹ ਇਸ ਤਰ੍ਹਾਂ ਦੇ ਖੇਖਣ ਨਹੀਂ ਕਰਦੀ।
ਹਾਂ, ਉਹ ਜਾ ਨਹੀਂ ਭੈਣਾ,
ਹਾਂ,
ਉਹ ਚੁੱਪ ਕਰ ਜਾ, ਉਹਨਾਂ
ਖੇਖਣ ਨਹੀਂ
ਉਹ
ਲੜੀ ਮਰੀ
ਕਰਦੀ ਮੇਰੇ। ਉਹ
ਤੁਸੀਂ ਚੁੱਪ ਕਰੋ,
ਜਾਣਾ। ਉਹ
ਚੁੱਪ ਕਰ
ਇਹ
ਪਰੇ ਹੋ,
ਤੂੰ, ਐਵੇਂ ਬੋਲ ਮੇਰੀ।
ਇਹਨਾਂ ਨੂੰ ਪਿੱਛੇ ਕਰੋ, ਇਹਨਾਂ ਨੂੰ ਕਾਹਤੋਂ ਵਾੜਿਆ ਜੇ?
ਤੂੰ ਵਾੜਿਆ, ਇਹ ਆਪੇ ਆਈ। ਮੈਂ ਕਿਹਾ ਤੂੰ ਮੇਰੇ ਨਾਲ ਗੱਲ ਕਰ, ਉਧਰ ਕਾਹਦਾ ਜਾਣ ਡਈ?
ਕਰਨ ਹੀ ਦਈ ਆ ਗੱਲ, ਕਰੋ ਕਰੋ।
ਹਾਂ, ਕਰ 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 ਕਰ
ਲੜੀ ਮਰੀ
ਕੀ ਕਹਿੰਦੇ
ਕਰ
ਜਾਓ।
ਸੀਗੇ?
ਮੈਂ ਕਿਹਾ
ਕਰ ਕਰ।
ਉਹ
ਲੜੀ ਮਰੀ ਜਾਓ।
ਤੂੰ ਚੱਲ
ਤੁਸੀਂ ਚੁੱਪ ਕਰੋ 2
ਮੈਂ ਆਪਣੇ
ਚੁੱਪ ਕਰ, ਤੂੰ
ਮਿੰਟ।
ਸ਼ਿਮਲੇ ਤੋਂ ਆਈ ਹਾਂ, ਚੰਡੀਗੜ੍ਹ ਤੋਂ ਆਈ ਹਾਂ, ਆਪਣੇ
ਕਰ, ਤੜਕੇ ਮੈਂ ਠਾਣ।
ਕੀ ਕਿਹਾ?
ਨੂੰਹਾਂ ਦਾ ਇਹ ਕਲੇਸ਼ ਹੈ।
ਕੀ ਕਿਹਾ?
ਹਾਏ ਓਏ ਰੱਬਾ, ਇਹ ਤੇ ਸਾਡੇ ਤੋਂ ਵੀ ਅੱਧ ਲੜਾਈ ਕਰਦੀਆਂ ਵਾ। ਮੈਂ ਉੱਥੋਂ ਚੰਡੀਗੜ੍ਹ ਤੋਂ ਭੱਜੀ ਆਈ ਆ ਆਪਣੇ ਘਰ ਦੇ ਕਲੇਸ਼ਾਂ, ਸਵੇਰੇ ਲੇਟ ਉੱਠਣ ਦੇ ਲੜਾਈ ਹਰ ਵੇਲੇ ਰੋਜ਼ ਹੁੰਦੀ ਹੈ। ਇਹ ਤੇ ਕਿੱਥੇ ਸਾਡੇ ਤੋਂ ਵਧੀਆ ਹੀ ਹੈ। ਮੈਂ ਤਾਂ ਜਾਨ ਛੁਡਾ ਕੇ ਉੱਥੋਂ ਆਈ ਹਾਂ, ਇੱਥੋਂ ਮੈਨੂੰ ਮਰ ਉੱਠਣਾ ਪੈਣਾ ਫੇਰ। ਜਾਵਾਂ ਮੈਂ ਵੀ ਨਿਕਲਾਂ ਇੱਥੋਂ। ਲੜੀ ਮਰੀ ਜਾਓ, ਲੜੀ ਮਰੀ ਜਾਓ, ਹੋਰ ਲੜੋ, ਹੋਰ ਲੜੋ, ਜਿੰਨਾ ਮਰਜ਼ੀ ਲੜੋ।
ਕਹਿਣਾ ਕੀ ਚਾਹੁੰਦੇ ਜੇ ਤੁਸੀਂ?
ਨੀ ਭੈਣਾ, ਮੈਂ ਕੁਝ ਨਹੀਂ ਕਹਿਣਾ ਚਾਹਨੀ। ਜੇ ਸੁਣਨਾ ਚਾਹਨੀ ਨਾ ਤੇ ਇੱਕ ਗੱਲ ਧਿਆਨ ਨਾਲ ਸੁਣ।
ਸੁਣਾਓ।
ਇੰਚੀ ਟੇਪ ਨਾਲੋਂ ਵੀ ਲੰਬੀ ਤੇਰੀ ਜ਼ਬਾਨ ਹੀ, ਤੈਨੂੰ ਮੈਂ ਦੱਸਾਂ। ਹੈਨਾ?
ਤੁਸੀਂ ਮਿਣੀ ਆ? ਮਿਣੀ ਆ ਤੁਸੀਂ?
ਆਹੋ ਆਹੋ ਮਿਣੀ ਆ। ਉਹ ਇੰਚੀ ਟੇਪ ਕਹਿੰਦਾ ਇਹ ਕੋਈ ਬਣਿਆ ਹੀ ਨਹੀਂ ਤੇ ਜ਼ਬਾਨ ਮੇਰੇ ਨਾਲ।
ਓ ਜਾਓ ਜਾਓ ਜਾਓ, ਆਏ ਵੱਡੇ ਮੈਨੂੰ ਸਮਝਾਉਣ ਵਾਲੇ।
ਓ ਚੱਲ ਚੱਲ ਚੱਲ, ਜਾ ਜਾ, ਚੱਲ ਚੱਲ। ਨੀ ਭੈਣ ਜੀ।
ਉਹ ਬੜੇ ਤੁਰ ਗਏ ਸਮਝਾਉਣ। ਕੀ ਹੋਇਆ ਵਾ?
ਤਾਈ ਕਿੱਥੇ ਤੇਰੀ?
ਤਾਈ ਗਈ।
ਕਿੱਥੇ ਗਈ?
ਪਤਾ ਨਹੀਂ, ਚੱਲ ਗਈ ਹੋਣੀ ਇਧਰੋਂ ਦੀ। ਉਹ ਵੇਖੋ ਬੂਆ, ਨਿਕਲ ਗਈ ਹੋਣੀ।
ਉਹ ਬਾਹਰ ਗਈ ਹੋਣੀ ਆ। ਉਹ ਪੂੜੀਆਂ ਖਾਣਗੇ, ਕੁਲਚੇ ਖਾਣਗੇ, ਉਹਨੂੰ ਆਦਤ ਰੇੜੀਆਂ ਤੇ ਖਲੋ ਕੇ ਖਾਣ ਦੀ।
ਕੁਲਚੇ ਖਾਣ।
ਚੱਲ ਜਾ, ਚਾਹ ਬਣਾ ਕੇ ਲੈ ਕੇ ਚਾਹ ਪੀਏ। ਆਹ ਚੱਲ ਆ ਜਾ, ਬਹਿ ਜਾ ਆਹ।
ਚਾਹ ਬੈਠੋ ਤੇ ਸਹੀ। ਚਾਹ ਮੇਰੀ ਗੱਲ ਸੁਣੋ, ਮੈਂ ਸੋਚਣੀ ਆ ਪੂੜੀਆਂ ਕੀ ਖਾਣੀਆਂ, ਆਪਾਂ ਚਾਹ ਦੇ ਨਾਲ ਫੁੱਲ ਵੜੀਆਂ ਖਾਂਦੇ ਆ।
ਹਾਂ। ਬਸ ਮਾਂ ਦੀ ਧੀਏ ਫੁੱਲ ਵੜੀਆਂ ਖਵਾਉਂਦੀ ਰਵੀਂ, ਹੋਰ ਨਾ ਕੁਝ ਖਵਾਵੇਂ।
ਮੈਗੀ ਬਣਾ ਲੈਂਦੇ ਆ।
ਚੱਲ ਬਣਾ ਲਾ ਫਿਰ, ਬਣਾ ਲਾ, ਬਣਾ ਲਾ, ਜੋ ਦਿਲ ਕਰਦਾ ਬਣਾ ਲਾ ਸੀ।
ਕਿ ਪਾਸਤਾ? ਮੈਗੀ ਬਣਾ ਲੈਂਦੇ, ਬਸ ਪਾਣੀ ਵਿੱਚ ਮੈਗੀ ਪਾਣੀ, ਉਬਾਲ ਕੇ ਮੈਗੀ।
ਚੱਲ ਠੀਕ ਹੈ, ਬਣਾ ਲਾ, ਬਣਾ ਲਾ, ਬਣਾ ਲਾ।
ਠੀਕ ਆ ਨਾ? ਐਵੇਂ ਲੜ ਕੇ ਆਪਾਂ ਲੈਣਾ ਕੀ ਆ? ਦੱਸੋ ਨਾ, ਲੜ ਕੇ ਲੈਣਾ ਕੀ ਆ? ਰਹਿਣਾ ਤੇ ਆਪਾਂ ਇਕੱਠੇ ਨਹੀਂ ਆ।
ਨੀ ਚੱਲ ਹੀ ਕਾ ਕਿੱਡੀ ਬੋਚੋ ਬੋਚੋ ਕਰਨ ਲੱਗ ਪਈ ਤੇਰੇ ਮੇਰੇ ਨਾਲ। ਤੜਕੇ ਉੱਠਣਾ ਹੀ ਉੱਠਣਾ, ਤੇਰੇ ਮੈਂ ਦੱਸਤਾ ਹੀ ਹੈ। ਲੈਣਾ ਕੀ ਹੈ? ਤੂੰ ਕੀ ਸਮਝਦੀ ਮੈਂ ਗੱਲ ਭੁੱਲ ਗਈ ਆ?
ਤੇ ਭੁੱਲ ਜਾਓ।
ਚੱਲ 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 ਚੱਲ, ਕੰਮ ਕਰ ਚੱਲ।
ਚੱਲ ਚੱਲ ਚੱਲ।
ਚੱਲ ਚੱਲ ਚੱਲ, ਤੂੰ ਵੀ ਚੱਲ ਚੱਲ ਚੱਲ।